ਹੈਲੋ एਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਜੀ ਰੋਪੜ, ਬੇਟੀ ਦਾ ਅਕਾਊਂਟ ਓਪਨ ਕਰਵਾਉਣਾ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਵਿਊ ਦੇਖੋ ਜੀ ਸਾਰੇ ਘਰ ਦਾ। ਇੱਧਰ ਮੈਂ ਚਾਹ ਧਰੀ ਹੋਈ ਹੈ ਜੀ, ਥੋੜ੍ਹੀ ਜਿਹੀ ਚਾਹ ਪੀਣੀ ਹੁੰਦੀ ਹੈ ਜੀ। ਮੈਂ ਘਰ ਹੀ ਰਹੂੰਗੀ ਜੀ, ਮੈਂ ਤਾਂ ਘਰ ਦੇ ਕੰਮ ਕਾਰ ਦੇਖੂੰਗੀ ਜੀ, ਕਿਉਂਕਿ ਬੇਟੀ ਦੇ ਪਾਪਾ ਨਾਲ ਜੁਆਇੰਟ ਅਕਾਊਂਟ ਹੈ ਜੀ, ਉਹ ਖੁਲਵਾ ਕੇ ਆਉਣਾ ਹੈ ਜੀ ਰੋਪੜ ਦਾ, ਤੇ ਰੋਪੜ ਜਾਣਾ ਪਏਗਾ ਉਹ ਕਹਿੰਦੇ। ਤੇ ਲਓ ਜੀ, ਇੱਧਰ ਆਪਾਂ ਨੇ ਕੱਪੜੇ ਲੀੜੇ ਧੋ ਰਹੇ ਸੀਗੇ ਤੇ ਲਾਈਟ ਚਲੀ ਗਈ ਤੇ ਆਪਣਾ ਕੰਮ ਉੱਥੇ ਹੀ ਖੜ੍ਹ ਗਿਆ। ਤੇ ਲਓ ਜੀ, ਇੱਧਰ ਮੇਰੀ ਮੰਮੀ ਨੇ ਭੇਜੇ ਨੇ ਜੀ ਦੋ ਸੂਟ ਮੇਰੇ ਲਈ ਲੈ ਕੇ। ਤੇ ਮਾਵਾਂ ਨੂੰ ਧੀਆਂ ਦਾ ਬਹੁਤ ਫਿਕਰ ਹੁੰਦਾ ਹੈ ਜੀ। ਮੇਰੀ ਮਾਂ ਦੀ ਚੁਆਇਸ ਹੈ ਜੀ ਇਹ। ਜਿੰਨੇ ਮੇਰੀ ਮਾਂ ਨੂੰ ਵਧੀਆ ਲੱਗੇ ਕਲਰ, ਦੋ ਸੂਟ ਲੈ ਕੇ ਦਿੱਤੇ ਨੇ। ਪਤਾ ਨਹੀਂ ਕਿਸ ਖੁਸ਼ੀ 'ਚ ਲੈ ਕੇ ਦਿੱਤੇ, ਇਹ ਮੈਨੂੰ ਨਹੀਂ ਜੀ ਪਤਾ। ਤੇ ਦੋ ਸੂਟ ਇਹ ਮੇਰੇ ਲਈ ਭੇਜੇ ਨੇ ਉਹਨਾਂ ਨੇ, ਤੇ ਇਹਨਾਂ ਨੂੰ ਮੈਂ ਹੁਣ ਖਾਸ ਓਕੇਸ਼ਨ 'ਤੇ ਪਾਉਂਗੀ ਜੀ, ਕਿਉਂਕਿ ਅੱਗੇ ਜਾ ਕੇ ਇੱਕ ਆਪਣਾ ਛੋਟਾ ਜਿਹਾ ਸੈਲੀਬ੍ਰੇਸ਼ਨ ਆ ਰਿਹਾ, ਛੋਟਾ ਜਿਹਾ ਪ੍ਰੋਗਰਾਮ ਆ ਰਿਹਾ ਜੀ, ਉਹਦੇ ਵਿੱਚ ਆਪਾਂ ਇਹਨਾਂ ਨੂੰ ਪਾਵਾਂਗੇ। ਤੇ ਮੈਂ ਸਟਿਚ ਕਰੂੰਗੀ ਜੀ ਦੋਵੇਂ ਸੂਟਾਂ ਦੀ, ਤੁਹਾਨੂੰ ਸਟਿਚਿੰਗ ਦੱਸੂੰਗੀ ਆਪਾਂ ਕੀ ਬਣਾਉਣ ਲੱਗੇ ਇਹਨਾਂ ਦਾ। ਸਲਵਾਰ ਬਣਾਉਣ ਲੱਗੀ ਹਾਂ ਜਾਂ ਮੈਂ ਪਲਾਜ਼ੋ ਬਣਾਉਂਗੀ ਤੇ ਕਿੱਦਾਂ ਦੇ ਸੂਟ ਬਣਾਉਣ ਲੱਗੀ ਹਾਂ ਜੀ, ਮੈਂ ਤੁਹਾਡੇ ਨਾਲ ਸਾਰੇ ਹੀ ਵੀਡੀਓ ਸ਼ੇਅਰ ਕਰੂੰਗੀ ਜੀ। ਨੈਕਸਟ ਵੀਡੀਓ ਦੇ ਵਿੱਚ ਫਿਰ ਮੈਂ ਤੁਹਾਨੂੰ ਦਿਖਾਉਂਗੀ ਜੀ ਵੀ ਆਪਾਂ ਨੇ ਕੀ ਬਣਾਇਆ, ਤੇ ਕਟਿੰਗ ਤੇ ਸਟਿਚਿੰਗ ਇਹਦੀ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗੀ। ਥੋੜ੍ਹਾ ਜਿਹਾ ਆਪਾਂ ਡਿਫਰੈਂਟ ਬਣਾਵਾਂਗੇ ਇਹਨਾਂ ਨੂੰ ਸੂਟਾਂ ਨੂੰ, ਕਿਉਂਕਿ ਮੇਰੀ ਮਾਂ ਨੇ ਆਪਣੇ ਹੱਥਾਂ ਨਾਲ ਲੈ ਕੇ ਦਿੱਤੇ ਨੇ। ਬਹੁਤ ਮਾਵਾਂ ਨੂੰ ਤਾਂ ਧੀਆਂ ਨਾਲ ਬਹੁਤ ਹੁੰਦਾ ਹੈ ਜੀ। ਪਤਾ ਨਹੀਂ ਮੇਰੀ ਮੰਮਾ ਨੂੰ ਕੁਛ ਜ਼ਿਆਦਾ ਹੀ ਹੈ ਜੀ। ਮੇਰੀ ਮੰਮਾ ਨੂੰ ਜਿਹੜੀ ਚੀਜ਼ ਚੰਗੀ ਲੱਗਦੀ ਹੈ, ਉਹ ਬਸ ਲੈ ਕੇ ਦੇ ਦਿੰਦੇ ਨੇ। ਤੇ ਲਓ ਜੀ, ਸਾਡੇ ਉੱਪਰ ਦਾ ਵਿਊ ਚੈੱਕ ਕਰੋ। ਕੱਪੜੇ ਬਹੁਤ ਸੀ ਧੋਣ ਵਾਲੇ, ਆਪਾਂ ਨੇ ਦੁਪਹਿਰ ਤੋਂ ਬਾਅਦ ਕੱਪੜੇ ਕੰਪਲੀਟ ਕਰੇ, ਪਹਿਲਾਂ ਕੱਪੜੇ ਧੋਤੇ ਸਾਰੇ ਹੀ ਜੀ, ਅਸੀਂ ਗਏ ਹੋਏ ਸੀਗੇ ਇਸ ਕਰਕੇ। ਤੇ ਇੱਧਰ ਸਾਰਾ ਸਮਾਨ ਆਪਾਂ ਨੇ ਧੋ ਧੋ ਸਵਾਰ ਕੇ ਆਪਾਂ ਨੇ ਰੱਖ ਲਿਆ। ਬਾਕੀ ਪੱਗਾਂ ਵਗੈਰਾ ਇਹਨਾਂ ਦੀ ਧੋ ਕੇ ਸੁੱਕ ਗਈਆਂ ਨੇ ਜੀ। ਤੇ ਆਪਣੇ ਤਾਰਾਂ ਬਹੁਤ ਬੰਨ੍ਹੀਆਂ ਹੋਈਆਂ ਨੇ। ਇਹ ਆਪਣੇ ਪੜੋਸੀਆਂ ਦੀ ਤਾਰ ਹੈ, ਇੱਧਰ ਆਪਣੇ ਵਾਲੀ ਤਾਰ ਹੈ, ਉਹਦੇ 'ਤੇ ਵੀ ਆਪਾਂ ਨੇ ਕੱਪੜੇ ਸੁੱਕਣੇ ਪਾਏ ਹੋਏ ਨੇ। ਆਹ ਇਹਦੇ ਪਾਪਾ ਦੇ ਕੱਪੜੇ ਸੁੱਕ ਗਏ ਨੇ ਤੇ ਇਹਨਾਂ ਨੂੰ ਲੈ ਕੇ ਜਾਊਂਗੀ ਜੀ ਮੈਂ ਹੁਣ ਨੀਚੇ ਨੂੰ, ਤੇ ਇਹਨਾਂ ਦੀ ਤਹਿ ਤੂਹ ਵਗੈਰਾ ਲਾਉਂਦੇ ਆ, ਨਾਲੇ ਬਾਕੀ ਪ੍ਰੈਸ ਵਗੈਰਾ ਕਰਦੇ ਆ। ਤੇ ਲਓ ਜੀ, ਇੱਧਰ ਇਹਦੇ ਪਾਪਾ ਹੋਣੀ ਪਹੁੰਚ ਗਏ ਜੀ ਬੇਟੀ ਨੂੰ ਲੈ ਕੇ ਟਿੱਬੀ ਸਾਹਿਬ ਗੁਰਦੁਆਰੇ। ਤੇ ਬੇਟੀ ਕਹਿੰਦੀ ਵੀ ਮੈਂ ਟਿੱਬੀ ਸਾਹਿਬ ਗੁਰਦੁਆਰੇ 'ਚ ਮੱਥਾ ਪਾਪਾ ਟੇਕ ਕੇ ਆਉਣਾ ਹੈ ਜੀ। ਕਾਫੀ ਟਾਈਮ, ਕਿਉਂਕਿ ਬੇਟੀ ਨੂੰ ਟਾਈਮ ਨਹੀਂ ਜੀ ਮਿਲਦਾ ਹੈਗਾ, ਕਦੇ ਕਦੇ ਟਾਈਮ ਮਿਲਦਾ। ਅਕਾਊਂਟ ਵੀ ਜ਼ਰੂਰੀ ਸੀ ਓਪਨ ਕਰਵਾਉਣਾ, ਕਿਉਂਕਿ ਬੱਚਿਆਂ ਨੂੰ ਪੇਟੀਐਮ ਵਗੈਰਾ ਦੀ ਜ਼ਰੂਰਤ ਪੈਂਦੀ ਹੈ, ਇਸ ਕਰਕੇ। ਤੇ ਉਸ ਤੋਂ ਬਾਅਦ ਪਹੁੰਚ ਗਏ ਜੀ ਸਿੱਧੇ ਸਤਲੁਜ ਦਰਿਆ 'ਤੇ। ਬਹੁਤ ਸੋਹਣਾ ਮਾਹੌਲ ਹੈ ਜੀ, ਬੜਾ ਸ਼ਾਂਤ ਮਾਹੌਲ ਹੈ ਜੀ। ਮੇਰਾ ਵੀ ਦਿਲ ਕਰਦਾ ਕਿਸੇ ਦਿਨ ਇੱਥੇ ਜਾ ਕੇ ਆਪਾਂ ਵੀਡੀਓ ਸ਼ੂਟ ਕਰਕੇ ਲੈ ਕੇ ਆਉਂਗੇ, ਕਿਉਂਕਿ ਜਦੋਂ ਅਸੀਂ ਰੋਪੜ ਰਹਿੰਦੇ ਹੁੰਦੇ ਸੀਗੇ, ਇੱਥੇ ਅਸੀਂ ਬਹੁਤ ਆਏ ਹਾਂ ਜੀ ਮੱਥਾ ਟੇਕਣ ਵਾਸਤੇ ਟਿੱਬੀ ਸਾਹਿਬ ਗੁਰਦੁਆਰੇ। ਇੱਥੇ ਹੈੱਡ 'ਤੇ ਅਸੀਂ ਬਹੁਤ ਘੁੰਮਦੇ ਹੁੰਦੇ ਸੀਗੇ। ਤੇ ਲਓ ਜੀ, ਇੱਧਰ ਸਾਹਮਣੇ ਬਾਗ ਜਿਹਾ ਬਣਿਆ ਹੋਇਆ ਜੀ, ਬਹੁਤ ਸੋਹਣੇ ਇੱਥੇ ਅੰਬ ਵਗੈਰਾ ਹੁੰਦੇ ਨੇ, ਬੜਾ ਵਧੀਆ ਲੱਗਦਾ ਜੀ ਮਾਹੌਲ। ਤੇ ਇਹ ਘੁੰਮ ਕੇ ਆਏ ਨੇ, ਸਾਰਾ ਉੱਥੇ ਦਾ ਵਿਊ ਵਗੈਰਾ ਦਿਖਾ ਰਹੇ ਨੇ, ਵੀਡੀਓ ਬਣਾ ਕੇ ਲੈ ਕੇ ਆਏ ਨੇ। ਤੇ ਵੈਸੇ ਭੀੜ ਤਾਂ ਉੱਥੇ ਹੈ ਨਹੀਂ ਸੀ, ਕੋਈ ਵੀ ਨਹੀਂ ਸੀਗਾ। ਇਹ ਕਹਿੰਦੇ ਵੀ ਚਲੋ ਅਸੀਂ ਇੱਦਾਂ ਹੀ ਟਾਈਮ ਸਪੈਂਡ ਕਰਦੇ ਸੀਗੇ, ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਸੀ ਅਕਾਊਂਟ ਵਾਸਤੇ, ਤੇ ਬੇਟੀ ਨੂੰ ਵੀ ਥੋੜ੍ਹਾ ਜਿਹਾ ਸੀਗਾ ਵੀ ਚਲੋ ਅੱਜ ਕਾਲਜ ਤੋਂ ਛੁੱਟੀ ਵਗੈਰਾ ਕੀਤੀ ਹੈ ਨਾ, ਚਲੋ ਮਾੜਾ ਮੋਟਾ ਬੱਚੇ ਨੂੰ ਇੰਜੋਏ ਵੀ ਕਰਾਉਣਾ ਚਾਹੀਦਾ।
ਇਸ ਕਰਕੇ। ਤੇ ਲਓ ਜੀ, ਇੱਧਰ ਇੱਕ ਛੋਟਾ ਜਿਹਾ ਖਾਲ ਜਿਹਾ ਬਣਿਆ ਹੋਇਆ ਹੈ ਜੀ ਪਾਣੀ ਦਾ, ਤੇ ਆਪਣਾ ਉਧਰਲੀ ਸਾਈਡ ਤੇ ਇਹ ਘੁੰਮਣ ਵਾਸਤੇ ਗਏ ਨੇ। ਇੱਥੇ ਮੱਛੀਆਂ ਵਗੈਰਾ ਬਹੁਤ ਹੁੰਦੀਆਂ ਨੇ ਜੀ, ਬਹੁਤ ਲੋਕੀ ਇੱਥੇ ਮੱਛੀਆਂ ਵਗੈਰਾ ਫੜਨ ਵਾਸਤੇ ਆਉਂਦੇ ਨੇ। ਤੇ ਲਓ ਜੀ, ਸਾਹਮਣੇ ਚੈੱਕ ਕਰੋ ਜੀ, ਛੋਟਾ ਜਿਹਾ ਪੁਲ ਹੈ ਇਹ। ਮੈਂ ਕਈ ਵਾਰੀ ਲੰਘੀ ਹਾਂ ਇੱਥੇ ਨੂੰ, ਪਰ ਡਰ ਬੜਾ ਲੱਗਦਾ ਇੱਥੋਂ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਇਹ ਜਾਣਗੇ ਜਿਸ ਦਾ ਬੈਂਕ ਦੇ ਵਿੱਚ, ਤੇ ਬੈਂਕ ਵਾਲੇ ਕੀ ਕਹਿੰਦੇ ਨੇ, ਕਿਉਂਕਿ ਇਹਦੇ ਪਾਪਾ ਨਾਲ ਛੋਟੀ ਹੁੰਦੀ ਦਾ ਅਕਾਊਂਟ ਹੈ ਜਿਹਦਾ, ਤੇ ਹੁਣ 18 ਸਾਲ ਤੋਂ ਬਾਅਦ ਕਹਿੰਦੇ ਵੀ ਤੁਸੀਂ ਅਲੱਗ ਤੋਂ ਆਪਣਾ ਅਕਾਊਂਟ ਓਪਨ ਕਰਵਾ ਸਕਦੇ ਜੀ। ਇਸ ਕਰਕੇ ਅਸੀਂ ਆਪਣੇ ਸ਼ਹਿਰ ਦੇ ਵਿੱਚ ਹੀ ਕਰਵਾਵਾਂਗੇ ਜੀ ਇਹਦਾ ਅਕਾਊਂਟ ਓਪਨ, ਇਸ ਕਰਕੇ ਆਪਾਂ ਗਏ ਸੀਗੇ। ਤੇ ਲਓ ਜੀ, ਇੱਧਰ ਘਰ ਦੇ ਮੈਂ ਵੀ ਸਾਰੇ ਕੰਮ ਕਾਰ ਕੰਪਲੀਟ ਕਰ ਲਏ ਸੀਗੇ। ਤੇ ਉੱਧਰ ਟਿੱਬੀ ਸਾਹਿਬ ਗੁਰਦੁਆਰਾ ਦੇਖੋ ਜੀ, ਉੱਥੋਂ ਬਹੁਤ ਸੋਹਣਾ ਦਿਖਦਾ ਹੈ ਜੀ। ਤੇ ਬਹੁਤ ਦੇਖੋ ਬੜੀ ਦੂਰ ਤੱਕ ਪਾਣੀ ਪਾਣੀ ਹੈ। ਰੋਪੜ ਦਾ ਸਤਲੁਜ ਦਰਿਆ ਹੈ ਜੀ, ਦੇਖੋ ਬਹੁਤ ਪਾਣੀ ਆਇਆ ਹੋਇਆ ਹੈ ਜੀ। ਤੇ ਕਿਸੇ ਦਿਨ ਮੈਂ ਜਾਊਂਗੀ ਬਕਾਇਦਾ ਤੌਰ ਤੇ, ਮੈਂ ਜਿੱਥੇ ਜਿੱਥੇ ਅਸੀਂ ਟਾਈਮ ਸਪੈਂਡ ਕਰਦੇ ਸੀਗੇ, ਅਸੀਂ ਮੈਰਿਜ ਤੋਂ ਬਾਅਦ ਗਏ ਸੀਗੇ, ਉਹ ਤੁਹਾਡੇ ਨਾਲ ਵੀਡੀਓ ਮੈਂ ਜ਼ਰੂਰ ਬਣਾ ਕੇ ਲੈ ਕੇ ਆਊਂਗੀ ਜੀ। ਤੇ ਮੈਨੂੰ ਬਹੁਤ ਉਦੋਂ ਡਰ ਲੱਗਦਾ ਹੁੰਦਾ ਸੀਗਾ। ਤੇ ਲਓ ਜੀ, ਉਸ ਤੋਂ ਬਾਅਦ ਬੇਟੀ ਕਹਿੰਦੀ ਮੈਂ ਪਾਪਾ ਸਟੇਡੀਅਮ ਦੇਖਣਾ ਹੈ ਜੀ, ਜਿਹੜਾ ਨਹਿਰੂ ਸਟੇਡੀਅਮ, ਕਿਉਂਕਿ ਬੱਚਿਆਂ ਨੇ ਕਦੇ ਇਹ ਚੀਜ਼ਾਂ ਦੇਖੀਆਂ ਹੀ ਨਹੀਂ ਜੀ ਹੈਗੀਆਂ। ਅੰਦਰੋਂ ਤਾਂ ਵੈਸੇ ਬੰਦ ਸੀਗਾ ਇਹ, ਤੇ ਇਹਨਾਂ ਨੇ ਬਾਹਰੋਂ ਹੀ ਦਿਖਾਇਆ ਜੀ ਬੇਟੀ ਨੂੰ। ਤੇ ਲਓ ਜੀ, ਅੰਦਰ ਆ ਗਏ ਨਹਿਰੂ ਸਟੇਡੀਅਮ ਦੇ ਵਿੱਚ। ਤੇ ਇੱਧਰ ਤੁਸੀਂ ਵਿਊ ਚੈੱਕ ਕਰੋ ਜੀ, ਸਾਡੇ ਰੋਪੜ ਦਾ ਮਸ਼ਹੂਰ ਨਹਿਰੂ ਸਟੇਡੀਅਮ ਹੈ ਜੀ। ਇੱਥੇ ਹਰ ਇੱਕ ਚੀਜ਼ ਬਣੀ ਹੋਈ ਹੈ, ਹਰ ਇੱਕ ਖੇਡਾਂ ਵਗੈਰਾ, ਇੱਥੇ ਤਿਰੰਗਾ ਵਗੈਰਾ ਚੜ੍ਹਦਾ ਹੈ ਜੀ। ਤੇ ਲਓ ਜੀ, ਇੱਧਰ ਬਣ ਗਿਆ ਕੱਚੀ ਨਹਿਰ ਤੇ ਪੁਲ। ਇਹ ਵੀ ਤੁਹਾਨੂੰ ਅਪਡੇਟ ਕਰ ਦਈਏ ਜੀ, ਬਹੁਤ ਜਲਦ ਇਹ ਪੁਲ ਆਪਣਾ ਤਿਆਰ ਹੋ ਗਏ ਤੇ ਇੱਥੋਂ ਦੀ ਗੱਡੀਆਂ ਵਗੈਰਾ ਕ੍ਰੋਸ ਹੋਣਗੀਆਂ। ਤੇ ਲਓ ਜੀ, ਉਸ ਤੋਂ ਬਾਅਦ ਪਹੁੰਚ ਗਏ ਨੇ ਸਿੱਧਾ ਹੀ ਜੀ ਇਹ ਰਸਤੇ ਦੇ ਵਿੱਚ ਇਹਨਾਂ ਨੂੰ ਮੌਂਕੀ ਮਿਲ ਗਏ। ਇਹਨਾਂ ਲਈ ਖਾਣ ਲਈ ਕੇਲੇ ਵਗੈਰਾ ਲਏ ਨੇ ਇਹਨਾਂ ਨੇ। ਕਹਿੰਦੇ ਹੁੰਦੇ ਵੀ ਦਾਨ ਕਰਨਾ ਇਹਨਾਂ ਨੂੰ ਬਹੁਤ ਵਧੀਆ ਹੁੰਦਾ, ਸ਼ੁਭ ਮੰਨਿਆ ਜਾਂਦਾ। ਚਲੋ ਸ਼ੁਭ ਦੀ ਤਾਂ ਸਾਨੂੰ ਪਤਾ ਨਹੀਂ ਜੀ, ਬਾਕੀ ਕਿਸੇ ਦੀ ਭੁੱਖ ਮਿਟਾ ਦੇਣੀ ਬਹੁਤ ਵੱਡੀ ਗੱਲ ਹੈ ਜੀ ਇਹ। ਤੇ ਲਓ ਜੀ, ਵੈਸੇ ਬੇਟੀ ਇਹਨਾਂ ਤੋਂ ਡਰ ਵੀ ਰਹੀ ਸੀਗੀ, ਕਿਉਂਕਿ ਬੱਚਿਆਂ ਨੇ ਇਹ ਚੀਜ਼ਾਂ ਕਦੇ ਬਹੁਤ ਘੱਟ ਦੇਖੀਆਂ ਨੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ, ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਆਉਣ ਵਾਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ ਤੁਹਾਡੇ ਨਾਲ। ਰੱਬ ਰੱਖੇ ਖੈਰ। Thank you.